ਅੱਜ ਇੱਕ ਮਈ ਮਜ਼ਦੂਰ ਦਿਵਸ ਹੈ। ਤਸਵੀਰਾਂ ਤੁਸੀਂ ਵੇਖ ਰਹੇ ਹੋ ਬਰਨਾਲਾ ਦੇ ਲੇਬਰ ਚੌਂਕ ਦੀਆਂ। ਇੱਥੇ ਰੋਜ਼ ਸਵੇਰੇ ਮਜ਼ਦੂਰੀ ਵਿਕਦੀ ਆ। ਮਜ਼ਦੂਰੀ ਹੀ ਨਹੀਂ ਵਿਕਦੀ, ਬਲਕਿ ਸੱਧਰਾਂ ਵੀ ਵਿਕਦੀਆਂ ਨੇ। ਉਮੀਦਾਂ ਆਸਾਂ ਟੁੱਟ ਜਾਂਦੀਆਂ ਨੇ ਜਦੋਂ ਸਵੇਰੇ ਰੋਟੀ ਵਾਲਾ ਝੋਲਾ ਲੈ ਕੇ ਇਹ ਮਜ਼ਦੂਰ ਇੱਥੇ ਚੌਂਕ ਦੇ ਵਿੱਚ ਕੰਮ ਦੀ ਆਸ ਉਮੀਦ ਵਿੱਚ ਆਉਂਦੇ ਨੇ। ਸਾਰਾ ਦਿਨ ਉਡੀਕਦੇ ਨੇ ਕੰਮ। ਕੰਮ ਕਦੇ ਮਿਲ ਜਾਂਦਾ ਤੇ ਕਦੇ ਨਹੀਂ ਮਿਲਦਾ, ਤੇ ਜਿਹੜੇ ਦਿਨ ਦਿਹਾੜੀ ਨਹੀਂ ਲੱਗਦੀ, ਟੁੱਟੀਆਂ ਸੱਧਰਾਂ ਤੇ ਆਸਾਂ ਲੈ ਕੇ ਘਰੋਂ ਲਿਆਂਦੀ ਰੋਟੀ ਖਾ ਕੇ ਘਰ ਨੂੰ ਮੁੜ ਜਾਂਦੇ ਨੇ। ਇਹਨਾਂ ਮਜ਼ਦੂਰਾਂ ਦੇ ਜਵਾਕ ਉਡੀਕਦੇ ਨੇ ਚੀਜ਼ੀ ਵਾਲਾ ਲਿਫਾਫਾ, ਪਰ ਇਹਨਾਂ ਦੇ ਰੋਟੀ ਵਾਲੇ ਝੋਲੇ ਵੀ ਖਾਲੀ ਹੁੰਦੇ ਨੇ। ਇਹ ਵਿਹਲੇ ਬੈਠ ਕੇ ਮਜ਼ਦੂਰ ਚੌਂਕ 'ਚ ਰੋਟੀ ਖਾ ਕੇ ਮੁੜ ਜਾਂਦੇ ਨੇ। ਕਹਿੰਦੇ ਨੇ ਇੱਕ ਮਈ ਮਜ਼ਦੂਰਾਂ ਨੇ ਸ਼ਹੀਦੀਆਂ ਦਿੱਤੀਆਂ, ਪਰ ਉਹ ਸ਼ਹੀਦੀਆਂ ਇਹਨਾਂ ਮਜ਼ਦੂਰਾਂ ਦੇ ਕਿਸੇ ਕੰਮ ਨਹੀਂ ਆਈਆਂ ਲੱਗਦੀਆਂ। ਉਹ ਸ਼ਹੀਦੀਆਂ ਤਾਂ ਵੇਚ ਦਿੱਤੀਆਂ ਦੇਸ਼ ਦੇ ਠੇਕੇਦਾਰਾਂ ਨੇ, ਜੋ ਹਰ ਪੰਜ ਸਾਲਾਂ ਬਾਅਦ ਚੋਣਾਂ ਮੌਕੇ ਇਹਨਾਂ ਮਜ਼ਦੂਰਾਂ ਦੇ ਵਿਹੜਿਆਂ 'ਚ ਲੋਲੀਪੌਪ ਲੈ ਕੇ ਆਉਂਦੇ ਨੇ। ਪਰ ਸਮੇਂ ਦੀ ਬਦਲੀ ਤੋਰ ਨਾਲ ਇਹ ਲੱਗਦਾ ਕਿ ਇਹਨਾਂ ਲੀਡਰਾਂ ਦੇ ਲੋਲੀਪੌਪ ਮਜ਼ਦੂਰਾਂ ਨੂੰ ਕੁੜੱਤਣ ਵਾਲੇ ਲੱਗਣ ਲੱਗ ਪਏ ਨੇ। ਹੁਣ ਲੱਗਦਾ ਕਿ ਉਹ ਕ੍ਰਾਂਤੀ ਸ਼ਿਕਾਗੋ ਵਾਲੀ ਕਿਤੇ ਨੇੜੇ ਤੇੜੇ ਹੀ ਆ, ਕਿਉਂਕਿ ਮਜ਼ਦੂਰੀਆਂ ਨੂੰ, ਮਜਬੂਰੀਆਂ ਨੂੰ ਜਿੰਨਾ ਦਬਾ ਕੇ ਰੱਖਿਆ ਜਾਵੇ, ਉਹ ਗੁਬਾਰੇ ਵਾਂਗ ਫਟਦੀਆਂ ਨੇ। ਤੁਸੀਂ ਸੁਣੋ ਬਰਨਾਲਾ ਦੇ ਲੇਬਰ ਚੌਂਕ 'ਚ ਲੇਬਰ ਦੀ ਉਡੀਕ 'ਚ ਖੜ੍ਹੇ ਇਹਨਾਂ ਮਜ਼ਦੂਰਾਂ ਦੀਆਂ ਭਾਵਨਾਵਾਂ ਨੂੰ ਸੁਣੋ। ਸ਼ਾਇਦ ਇਹੋ ਕਹਿੰਦੀਆਂ ਨੇ ਕਿ ਹੁਣ ਮਜ਼ਦੂ- ਮੁਲਕ ਦੇ ਠੇਕੇਦਾਰਾਂ ਲਈ ਖਤਰੇ ਵਾਲਾ ਸਮਾਂ ਕਿਤੇ ਨੇੜੇ ਤੇੜੇ ਹੀ ਆ। ਬਸ ਲੋੜ ਆਪਣੀ ਮਜ਼ਦੂਰੀ ਨੂੰ ਵੇਚਣ ਵਾਲੇ ਇਹਨਾਂ ਮਜ਼ਦੂਰਾਂ ਨੂੰ ਏਕਤਾ ਦੀ ਆ।
ਹਾਂਜੀ ਬਾਈ, ਮੇਰਾ ਨਾਮ ਮੇਰਾ ਨਾਮ ਰਿੰਕੂ ਆ ਬਾਈ। ਬਾਈ ਅਸੀਂ ਬਾਲਮੀਕ ਚੌਂਕ ਨਾ ਖੜਦੇ ਆ, ਲੇਬਰ ਚੌਂਕ ਯੂਨੀਅਨ ਹੋ ਗਏ। ਮੈਨੂੰ ਜਾਣੀ ਕਿ ਆਉਂਦੇ ਨੂੰ ਇੱਥੇ ਘੱਟੋ ਘੱਟ ਬਾਹਲੇ ਨਹੀਂ ਪੰਜ ਛੇ ਸਾਲ ਹੋ ਗਏ ਆਉਂਦੇ ਨੂੰ। ਪੰਜ ਛੇ ਸਾਲਾਂ ਦੇ ਵਿੱਚ ਜਾਣੀ ਕਿ ਸਾਡਾ ਕਾਰ ਕੋਈ ਬੰਦਾ ਨਹੀਂ ਪੁੱਛਦਾ ਦੱਸਦਾ। ਕਈ ਬੰਦੇ ਕਹਿ ਦਿੰਦੇ ਆ ਵੀ ਅੱਜ ਹੁਣ ਕਈ ਇੱਥੇ ਗੱਲਾਂ ਚੱਲਦੀਆਂ ਸਾਡੇ ਮਜ਼ਦੂਰਾਂ ਦੇ ਵਿੱਚ ਵੀ ਅੱਜ ਮਜ਼ਦੂਰ ਡੇ ਆ, ਅੱਜ ਫਲਾਨਾ, ਅੱਜ ਆਜ਼ਾਦੀ ਆ। ਬਾਈ ਇਹ ਇਕੱਲੀ ਕਾਗਜ਼ਾਂ 'ਚ ਹੀ ਆਜ਼ਾਦੀ ਆ ਯਾਰ, ਇਹ ਰਿਐਲਿਟੀ ਆ। ਇੱਥੇ ਆ ਕੇ ਦੇਖੋ, ਤੁਹਾਨੂੰ ਫੇਰ ਪਤਾ ਲੱਗੂਗਾ। ਆ ਜਿੰਨੇ ਕੁ ਖੜੇ ਆ, ਇਸ ਤੋਂ ਜ਼ਿਆਦਾ ਇਸ ਤੋਂ ਜ਼ਿਆਦਾ ਰੋਜ਼ ਮੁੜਦੇ ਆ। ਕੋਈ ਸਾਡੀ ਸੁਣਵਾਈ ਨਹੀਂ ਕਰਦਾ, ਕੋਈ ਸਾਡਾ ਪੁੱਛਦਾ ਨਹੀਂਗਾ ਬਾਈ। ਵੀ ਇੱਕ ਗੇਰੀ ਐਂ ਜ਼ਰੂਰ ਆ ਵੀ ਹਾਂ ਦਿਖਾਉਣ ਮਾਰਾ ਆ ਜਾਂਦਾ, ਗੱਲ ਕਰਨ ਮਾਰਾ ਆ ਜਾਂਦਾਗਾ ਵੀ ਹਾਂ ਅਸੀਂ ਫਲਾਨੇ ਨਿਓ ਆਏ, ਅਸੀਂ ਫਲਾਨੇ ਨਿਓ। ਮੈਂ ਕਿਸੇ ਨੂੰ ਨਾਂ ਲੈ ਕੇ ਨਹੀਂ ਕਹਿੰਦਾ, ਮੇਰਾ ਕੋਈ ਕਿਸੇ ਨਾਲ ਕੋਈ ਜਾਤੀ ਦੁਸ਼ਮਣੀ ਨਹੀਂ।
ਮੇਰਾ ਨਾਮ ਗੁਰਦੀਪ ਸਿੰਘ ਆ, ਇੱਥੋਂ ਦੇ ਰਹਿਣ ਵਾਲਾ ਬਰਨਾਲੇ ਦਾ ਮੈਂ। ਮੈਨੂੰ ਇੱਥੇ ਦਸ ਬਾਰਾਂ ਸਾਲ ਹੋ ਗਏ ਜੀ ਆਉਂਦੇ ਨੂੰ। ਜਿਹੜਾ ਵੀ ਬੰਦਾ ਇੱਥੇ ਆਉਂਦਾ, ਪਹਿਲਾਂ ਤਾਂ ਜੀ ਤੁਸੀਂ ਐਂ ਦੇਖ ਲਓ ਵੀ ਦਿਹਾੜੀ ਕਰਨ ਆਉਂਦਾ ਗਾ, ਦਿਹਾੜੀ ਕਰਨ ਆਉਂਦਾ ਜੀ ਇੱਥੇ ਕਿਸੇ ਦੀ ਲੱਗ ਜਾਂਦੀ ਆ, ਕਿਸੇ ਦੀ ਨਹੀਂ ਲੱਗਦੀ। ਜਿਹੜਾ ਬੰਦਾ ਇੱਥੇ ਆ ਕੇ ਮੁੜ ਜਾਂਦਾ, ਉਹਦੀ ਨਾਲੇ ਤਾਂ ਘਰੇ ਵੀ ਲੜਾਈ ਹੋ ਸਕਦੀ ਆ, ਨਾਲੇ ਤੁਸੀਂ ਐਂ ਦੇਖ ਲਓ ਜੀ ਕੀ ਕੀ ਹਾਲ ਹੁੰਦਾ। ਜਿਹੜੀ ਦੁਨੀਆ ਕੀ ਇੱਥੇ ਵੱਸਦੀ ਵੀ ਤੁਸੀਂ ਐਂ ਦੇਖ ਲਓ, ਉਹਨਾਂ ਨੂੰ ਐਂ ਹੀ ਪਤਾ ਨਹੀਂ ਵੀ ਮਜ਼ਦੂਰ ਕੋ ਹੁੰਦਾ ਕੀ ਆ, ਮਜ਼ਦੂਰ ਦੀ ਕੀ ਹੁੰਦੀ ਆ ਜੀ। ਦਿਹਾੜੀ ਲੱਗੀ ਤਾਂ ਖਾ ਲੂਗਾ, ਨਹੀਂ ਖਾ ਨਹੀਂ ਸਕਦਾ ਉਹ ਬੰਦਾ।
ਜੇ ਆਪਾਂ ਦੇਖੀਏ, ਅਸੀਂ ਖੂਨ ਪਸੀਨੇ ਦੀ ਕਮਾਈ ਲਿਆਉਂਦੇ ਹਾਂ, ਜੇ ਤਾਂ ਲੱਗ ਗਈ ਤਾਂ ਦਾ ਠੀਕ ਹੈ, ਨਹੀਂ ਸਤਿ ਸ੍ਰੀ ਅਕਾਲ। ਸਰਕਾਰਾਂ ਨੂੰ ਸਾਡੀ ਇਹੀ ਬੇਨਤੀ ਹੈਗੀ ਵੀ ਸਾਡਾ ਦੁੱਖ ਸੁੱਖ ਆ ਕੇ ਤਾਂ ਕੀ ਸੁਣਦਾ, ਤੁਸੀਂ ਇੱਥੇ ਬੈਠੇ ਵੀ ਨਹੀਂ ਸੁਣ ਰਹੇ।
ਬੋਲਣਾ ਤਾਂ ਮੈਂ ਨਹੀਂ ਚਾਹੁੰਦਾ ਸੀ ਬਾਈ, ਮੈਂ ਵਿੱਚ ਇਹ ਗੱਲ ਇੱਕ ਹੋਰ ਬੋਲ ਰਿਹਾ।
ਬੋਲਣਾ ਤਾਂ ਮੈਂ ਨਹੀਂ ਚਾਹੁੰਦਾ ਸੀਗਾ ਜੀ। ਤੁਸੀਂ ਇਹ ਹਿਸਾਬ ਲਾ ਲਓ, ਜਿੱਥੇ ਤੱਕ ਸਾਡੀ ਜ਼ਿੰਦਗੀ ਹੈਗੀ, ਸਾਡੀ ਸਾਰੀ ਚਾਲੀ ਚਾਲੀ ਪੰਤਾਲੀ ਪੰਤਾਲੀ ਸਾਲ ਦੀ ਜ਼ਿੰਦਗੀ ਹੈਗੀ। ਅਸੀਂ ਪੌੜੀਆਂ ਚੜ੍ਹ ਜਾਂਦੇ ਹਾਂ, ਪੌੜੀਆਂ ਉਤਰੇ ਆਉਂਦੇ ਹਾਂ, ਕਿਸੇ ਦੇ ਟੋਏ ਪੱਟੇ ਆਉਂਦੇ ਹਾਂ, ਕਿਸੇ ਦਾ ਕੁਛ ਕਰੇ ਆਉਂਦੇ ਹਾਂ, ਸਾਨੂੰ ਪੰਜ ਸੌ ਤੋਂ ਛੇ ਸੌ ਤੋਂ ਵੱਧ ਮਿਲਦਾ ਨਹੀਂ। ਲੋਕ ਖਾ ਰਹੇ ਨੇ ਕੀ ਕੁਛ, ਅਸੀਂ ਖਾ ਰਹੇ ਹਾਂ ਕੀ ਕੁਛ। ਸਾਨੂੰ ਤੁਸੀਂ ਐਂ ਦੇਖ ਲਓ ਜੀ, ਸਬਜ਼ੀ ਫਰੂਟ ਕੁਛ ਵੀ ਲੈਣ ਵਗ ਜੇ, ਸਾਨੂੰ ਹੁਕਮ ਨਹੀਂ ਹੈਗਾ ਵੀ ਅਸੀਂ ਜਾ ਕੇ ਲੈ ਆਈਏ, ਪੁੱਛ ਵੀ ਨਹੀਂ ਸਕਦੇ। ਅਗਲਾ ਸੌ ਰੁਪਏ ਕਿਲੋ ਕਹਿੰਦਾ, ਬੁਰੇ ਹਾਲ ਨੇਗੇ।
ਕਈ ਵਾਰੀ ਜਦੋਂ ਦਿਹਾੜੀ ਨਹੀਂ ਲੱਗਦੀ, ਤੁਸੀਂ ਘਰੇ ਚਲੇ ਜਾਂਦੇ ਹੋ, ਅਹ ਜਵਾਕ ਦੇਖਦੇ ਨੇ, ਉਹਨਾਂ ਦੇ ਚਿਹਰੇ ਦੇਖ ਕੇ
ਮੈਂ ਕਿਹਾ ਜੀ ਸਾਨੂੰ ਡੀਕ ਰਹੇ ਹੁੰਦੇ ਨੇ ਵੀ ਪੰਜ ਸੌ ਰੁਪਏ ਸਾਡਾ ਡੈਡੀ ਕਮਾਈ ਕਮਾ ਆ ਖੜੇ ਆ ਜੀ। ਹੁਣ ਦੇਖੋ, ਹੁਣ ਸਾਨੂੰ ਡੀਕ ਰਹੇ ਨੇ ਘਰੇ ਵੀ ਆਉਣਗੇ, ਸਾਨੂੰ ਲੈ ਕੇ ਆਉਣਗੇ। ਕੀ ਜਾਂਦਾ ਜੀ ਸਾਡੇ ਘਰੇ? ਕਿਤਾਬਾਂ ਦਾ ਬੁਰਾ ਹਾਲ ਹੈ, ਤੂੰ ਨਹੀਂ ਲੈਤੀਆਂ ਜਾਂਦੀਆਂ ਜੀ। ਲੋਕ ਉੱਥੇ ਸਰਕਾਰੀ ਸਰਕਾਰੀ ਸਕੂਲਾਂ ਦੇ ਵਿੱਚ ਕਹਿ ਰਹੇ ਨੇ ਵੀ ਆਹ ਸਹੂਲਤਾਂ ਨੇ, ਸਹੂਲਤਾਂ ਕੀ ਆ, ਤਿੰਨ ਤਿੰਨ ਚਾਰ ਚਾਰ ਸੌ ਦੇ ਸਾਨੂੰ ਆਪ ਨੂੰ ਖੁਦ ਨੂੰ ਕਿਤਾਬਾਂ ਲੈਣੀਆਂ ਪੈਂਦੀਆਂ, ਸਾਨੂੰ ਪਤਾ ਹੀ ਕਮੇ ਲੈਂਦੇ ਹਾਂ ਅਸੀਂ। ਫੀਸਾਂ ਉੱਥੇ ਪੰਜ ਪੰਜ ਹਜ਼ਾਰ ਰੁਪਇਆ ਭਰਾ ਰਹੇ ਨੇ ਸਾਤੋਂ, ਚਾਹੇ ਟੁੱਟਵੇਂ ਦਿਓ ਚਾਹੇ ਇਕੱਠੇ ਦਿਓ, ਤੁਹਾਡੀ ਮਰਜ਼ੀ ਆ, ਫੇਰ ਵੀ ਨਹੀਂ ਸਾਡਾ ਕੋਈ ਹੱਲ। ਸਾਡੀ ਕੋਈ ਪੱਖੀ ਮਾੜੀ ਮੋਟੀ ਦੋ ਹਜ਼ਾਰ ਪੰਜ ਹਜ਼ਾਰ ਰੁਪਇਆ ਪੈਨਸ਼ਨ ਤਾਂ ਆਉਣੀ ਚਾਹੀਦੀ ਹੈ, ਜਿਹੜਾ ਮੇਨ ਮਜ਼ਦੂਰ ਬੰਦਾ। ਸਾਡੀਆਂ ਪੀੜ੍ਹੀਆਂ ਦੀਆਂ ਪੀੜ੍ਹੀਆਂ ਆਉਂਦੀਆਂ ਨੇ, ਕੋਈ ਪੰਜ ਸਾਲ ਕਹਿੰਦਾ, ਕੋਈ ਦਸ ਸਾਲ ਕਹਿੰਦਾ। ਮੇਰੇ ਦਾਦੇ ਪੜਦਾਦੇ, ਇਹਨਾਂ ਦੇ ਵੀ ਦਾਦੇ ਪੜਦਾਦੇ ਦਿਹਾੜੀਆਂ ਕਰਦੇ ਮਰ ਗਏ।
ਸਾਡਾ ਨਾਮ ਭੋਲਾ ਸਿੰਘ ਆ ਜੀ।
ਤੁਸੀਂ ਅੱਜ ਚੌਂਕ ਦੇ ਵਿੱਚ
ਚੌਂਕ ਦੇ ਵਿੱਚ ਅਸੀਂ ਖੜੇ ਆ ਜੀ, ਐਦਾਂ ਹੀ ਖੜ ਕੇ ਮੁੜ ਜਾਂਦੇ ਹਾਂ ਅਸੀਂ। ਸਾਡੀ ਕੋਈ ਸੁਣਵਾਈ ਨਹੀਂ ਹੋ ਰਹੀ, ਸਾਨੂੰ ਕੋਈ ਪੁੱਛ ਨਹੀਂ ਰਿਹਾ ਹੈਗਾ।
ਕਿੰਨਾ ਸਮਾਂ ਹੋ ਗਿਆ ਇਸ ਚੌਂਕ?
ਇੱਥੇ ਸਾਨੂੰ ਚਾਲੀ ਸਾਲ ਹੋ ਗਏ ਕੰਮ ਕਰਦਿਆਂ ਨੂੰ, ਇੱਥੇ ਲੇਬਰ ਦਾ ਹੀ ਕੰਮ ਕਰਦੇ ਹਾਂ ਅਸੀਂ, ਕਿਤੇ ਮਿਸਤਰੀ ਪੁਣਾ ਕਰਦੇ ਹਾਂ ਜੀ, ਅਸੀਂ ਕੰਮ ਕਰਦੇ ਹਾਂ ਜੀ, ਇਹ ਕੰਮ ਕਰਦੇ ਹਾਂ ਜੀ।
ਕਦੀ ਐਦਾਂ ਵੀ ਹੋਇਆ ਕਿ ਤੁਸੀਂ ਆਏ ਹੋਵੋ ਔਰ ਪੂਰਾ ਦਿਨ ਕੋਈ ਆਇਆ ਨਾ ਹੋਵੇ, ਜਾਂ ਮਹੀਨੇ 'ਚ ਕਿੰਨੀ ਵਾਰੀ ਐਦਾਂ ਹੋ ਜਾਂਦਾ?
ਇਹਦੇ ਵਿੱਚ ਦੀ ਵੀ ਸਾਰੇ ਦਸ ਕੁ ਦਿਹਾੜੀਆਂ ਲੱਗਦੀਆਂ ਨੇ, ਵੱਧ ਨਹੀਂ ਲੱਗਦੀਆਂ ਹੈਗੀਆਂ, ਇਹ ਤੋਂ ਵੱਧ ਨਹੀਂ ਦਿਹਾੜੀਆਂ ਲੱਗਦੀਆਂ ਹੈਗੀਆਂ ਸਾਡੀਆਂ। ਸਾਨੂੰ ਕੋਈ ਇੱਥੇ ਪੁੱਛ ਨਹੀਂ ਰਿਹਾ ਹੈਗਾ।
ਘਰ ਦਾ ਪਾਲਣ ਪਾਲਣ ਪੋਸ਼ਣ ਹੈਗਾ ਜਿਹੜਾ, ਫਿਰ ਉਹ ਕਿਸ ਤਰ੍ਹਾਂ ਰਹਿੰਦਾ ਜਦੋਂ ਦਿਹਾੜੀ ਨਹੀਂ ਲੱਗਦੀ?
ਬਸ ਆਪਦਾ ਟਾਈਮ ਪਾਸ ਹੀ ਕਰਦੇ ਆ, ਪਾਲਣ ਪੋਸ਼ਣ ਦਾ ਕੀ ਹੈ ਵੀ ਆਪਦਾ ਟਾਈਮ ਪਾਸ ਹੀ, ਗੁਜ਼ਾਰਾ ਹੀ ਮਸਾਂ ਹੁੰਦਾਗਾ।
ਨਹੀਂ, ਕਿਵੇਂ ਮਹਿਸੂਸ ਹੁੰਦਾ ਕਿ ਜਦੋਂ ਕਦੀ ਦਿਹਾੜੀ ਨਹੀਂ ਲੱਗਦੀ?
ਬਹੁਤ ਔਖਾ ਹੁੰਦਾਗਾ ਜੀ, ਬਹੁਤ ਔਖਾ ਹੁੰਦਾਗਾ ਜੀ।
ਮਨ ਭਰ ਜਾਂਦਾ।